ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਫਿਰ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਿਹੜੀਆਂ ਹੜ੍ਹ ਦੀਆਂ ਭਿਆਨਕ ਤਸਵੀਰਾਂ ਹੈਗੀਆਂ। ਇਹ ਹੁਣ ਤਸਵੀਰਾਂ ਜਿਹੜੀਆਂ ਪਠਾਨਕੋਟ ਦੇ ਹਲਕਾ ਸੁਜਾਨਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕਹਿੰਦੇ ਨੇ ਕਿ ਨਹਿਰ ਜਿਹੜੀ ਹੈਗੀ ਹੈ, ਅਪਰ ਦਵੀ ਨਹਿਰ ਹੈਗੀ ਹੈ, ਉਸ ਦੇ ਵਿੱਚ ਜਿਹੜਾ ਕਾਫੀ ਪਾਣੀ ਆ ਗਿਆ। ਪਾਣੀ ਆਉਣ ਦੇ ਨਾਲ ਜਿਹੜਾ ਪਾਣੀ ਸੀਗਾ ਰੋਡ ਦੇ ਉੱਤੇ ਆ ਗਿਆ। ਰੋਡ ਦੇ ਉੱਤੇ ਇੱਦਾਂ ਬਣਿਆ ਜਿਵੇਂ ਦਰਿਆ ਹੁੰਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਕਿਵੇਂ ਲੋਕਾਂ ਦੇ ਘਰ ਤੇ ਜਿਹੜੇ ਡੁੱਬੇ ਡੁੱਬੇ ਨੇ, ਦੁਕਾਨਾਂ ਵੀ ਡੁੱਬ ਚੁੱਕੀਆਂ, ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਫਸ ਚੁੱਕੇ ਨੇ, ਜਿਨ੍ਹਾਂ ਨੂੰ ਹੁਣ ਐਨ ਡੀ ਆਰ ਐਫ ਦੀ ਟੀਮ ਵੱਲੋਂ ਜਿਹੜਾ ਆ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਤੇ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਭੋਏ ਹਲਕੇ ਦੇ ਵਿੱਚੋਂ ਵੀ ਨਿਕਲ ਕੇ ਸਾਹਮਣੇ ਆਈਆਂ। ਲੋਕਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਕਾਫੀ ਹੱਦ ਤੱਕ ਵੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਫਸਲਾਂ ਦਾ ਨੁਕਸਾਨ ਹੋਇਆ। ਉੱਥੇ ਹੀ ਜੇ ਆਪਾਂ ਗੱਲ ਕਰੀਏ ਸਰਨਾ ਹੈਗਾ ਜਿਹੜਾ ਅੱਡਾ, ਜਿਹੜਾ ਸਰਨਾ ਹੈਗਾ ਭੋਏ ਹਲਕੇ ਦਾ, ਉੱਥੇ ਵੀ ਜਿਹੜਾ ਨਹਿਰ ਦੇ ਵਿੱਚ ਕਾਫੀ ਪਾਣੀ ਆ ਗਿਆ। ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਪਾਣੀ ਜਿਹੜਾ ਉਛਲ ਰਿਹਾ ਤੇ ਨਾਲ ਮੰਦਰ ਲੱਗਦਾ, ਮੰਦਰ ਦੇ ਅੰਦਰ ਤੱਕ ਪਾਣੀ ਜਿਹੜਾ ਚਲਾ ਗਿਆ। ਇੱਥੇ ਵੀ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਿਆ ਆ। ਪਰ ਜੇ ਆਪਾਂ ਲੋਕਾਂ ਨਾਲ ਗੱਲ ਕੀਤੀ ਜਿਹੜੀ ਉਹ ਗੱਲ ਕਰੀਏ ਤੇ ਲੋਕਾਂ ਦਾ ਕਹਿਣਾ ਕਿ ਜਦੋਂ ਬਰਸਾਤ ਸ਼ੁਰੂ ਹੋਣ ਵਾਲੀ ਸੀਗੀ ਤੇ ਜਿਹੜੀ ਸਰਕਾਰਾਂ ਸੀਗੀਆਂ ਉਹਨਾਂ ਨੂੰ ਪਹਿਲੇ ਹੀ ਪਤਾ ਲੱਗ ਚੁੱਕਾ ਸੀਗਾ, ਕਿਉਂਕਿ ਜਿਹੜੇ ਪਹਾੜੀ ਇਲਾਕੇ ਦੇ ਵਿੱਚ ਕਾਫੀ ਬਾਰਿਸ਼ ਹੋ ਰਹੀ ਸੀਗੀ, ਬੱਦਲ ਫਟ ਰਹੇ ਸੀਗੇ ਤੇ ਜਿਹੜਾ ਪਾਣੀ ਆ ਰਿਹਾ ਸੀ, ਉਹਨਾਂ ਨੂੰ ਚਾਹੀਦਾ ਸੀਗਾ ਕਿ ਉਸੇ ਵਕਤ ਹੀ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਡੈਮ ਤੋਂ ਛੱਡਣਾ ਸ਼ੁਰੂ ਕਰ ਦੇਣਾ ਚਾਹੀਦਾ ਸੀਗਾ, ਤਾਂ ਕਿ ਜਿਹੜੇ ਇਸ ਵੇਲੇ ਦੇ ਹਾਲਾਤ ਬਣੇ ਆ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ। ਲੋਕਾਂ ਵੱਲੋਂ ਕਿਤੇ ਨਾ ਕਿਤੇ ਇਸ ਦਾ ਜ਼ਿੰਮੇਵਾਰ ਸਰਕਾਰ ਨੂੰ ਵੀ ਜਿਹੜਾ ਬਣਾਇਆ ਗਿਆ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਉਹਨਾਂ ਨੇ ਕਿਹਾ ਹੈ ਸਰਕਾਰ ਦੇ ਪ੍ਰਤੀ ਤੇ ਕੀ ਉਹਨਾਂ ਦੇ ਵਿੱਚ ਰੋਸ਼ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਹੈ ਜੀ।
ਗੁਰਜੀਤ, ਦੇਖਿਆ ਜਿੱਦਾਂ ਫਲੱਡਾਂ ਦਾ ਪਾਣੀ ਕਾਫੀ ਜਿਹੜਾ ਹਰ ਜਗ੍ਹਾ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕਹਿ ਲਈਏ, ਨਹਿਰਾਂ ਦੇ ਵਿੱਚ ਉਫਾਨ ਤੇ ਆ, ਕਾਫੀ ਨੁਕਸਾਨ ਵੀ ਹੋ ਰਹੇ ਨੇ। ਤੁਹਾਡੇ ਸਰਨੇ ਦੇ ਵਿੱਚ ਵੀ ਐਲੇ ਬਹੁਤ ਮਾੜੇ ਹਾਲਾਤ ਬਣੇ ਨੇ।
ਬਹੁਤ ਬੁਰਾ ਹਾਲ ਹੈ ਜੀ। ਇਹ ਤੇ ਚਲੋ ਅਸੀਂ ਕਹਿ ਸਕਦੇ ਹਾਂ ਕਿ ਪਰਮਾਤਮਾ ਦੀ ਜਿਹੜੀ ਆਫਤ ਹੈ, ਪਰਮਾਤਮਾ ਨੇ ਜੋ ਕੀਤਾ, ਇਹ ਪਰ ਉਹਦੇ ਨਾਲ ਨਾਲ ਅਸੀਂ ਕਹਿੰਦੇ ਹਾਂ ਕਿ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ। ਸੁਜਾਨਪੁਰ ਦੇਖ ਲਓ ਜਾਂ ਬੜੀ ਬਹੁਤ ਜਗ੍ਹਾ 'ਤੇ ਆਇਆ, ਪਰ ਬਹੁਤ ਜ਼ਿਆਦਾ ਨੁਕਸਾਨ ਆਇਆ। ਇਹਦੇ ਨਾਲ ਨਾਲ ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਉਹਨਾਂ ਦੀ ਵੀ ਕੋਈ ਨਲਾਇਕੀ ਹੈ ਕਿ ਜਦੋਂ ਉਹਨਾਂ ਨੂੰ ਪਤਾ ਸੀ ਕੁਝ ਦਿਨ ਪਹਿਲਾਂ ਕਿ ਪਿੱਛੇ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਜਾਂ ਕੁਛ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡਦੇ, ਜਿਹੜਾ ਯਕਦਮ ਛੱਡਿਆ, ਲੋਕਾਂ ਦਾ ਕੁਛ ਇੰਨਾ ਕੁ ਨੁਕਸਾਨ ਹੋਇਆ ਕਿ ਘਰਾਂ ਦੇ ਵਿੱਚ ਪਾਣੀ, ਦੁਕਾਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ। ਕਈਆਂ ਦਾ ਤਾਂ ਸੁਣਨ 'ਚ ਆਇਆ ਕਿ ਨਰੋਟ ਜਾਮਲ ਸਿੰਘ ਵਾਲੇ ਜਾਨੀ ਮਾਲੀ ਵੀ ਨੁਕਸਾਨ ਹੋਇਆ। ਪਰ ਅਸੀਂ ਕਹਿੰਦੇ ਹਾਂ ਕਿ ਚਲੋ ਹੁਣ ਜਿਹੜਾ ਪਰਮਾਤਮਾ ਸਾਰਿਆਂ ਦਾ ਰਕਸ਼ਾ ਕਰੇ ਸਾਰਿਆਂ ਦੀ, ਪਰ ਜਿਹੜਾ ਕੋਈ ਨੁਕਸਾਨ ਹੋਇਆ ਤੇ ਉਹਦਾ ਸਰਕਾਰ ਧਿਆਨ ਦੇਵੇ ਕਿ ਜਿਹੜਾ ਇਹ ਮਾਰ ਪਈ ਹੈ ਲੋਕਾਂ ਨੂੰ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕਰਤਾਰ ਸਿੰਘ ਜੀ।
ਤੇ ਜੀ, ਕੀ ਕਹਿਣਾ ਚਾਹੁੰਦੇ, ਜਿਹੜਾ ਪਾਣੀ ਕਾਫੀ ਵਧਿਆ ਆ, ਫਲੱਡ ਆ ਰਹੇ ਨੇ ਅ, ਸੁਜਾਨਪੁਰ ਦੇ ਵਿੱਚ ਵੀ ਪਹਿਲੇ ਰਾਵੀ ਦਰਿਆ ਦੇ ਵਿੱਚ ਪਾਣੀ ਜਾ ਰਿਹਾ ਸੀਗਾ, ਲੇਕਿਨ ਹੁਣ ਜਿਹੜੀਆਂ ਅ, ਆਮ- ਆਮ ਨਹਿਰਾਂ ਹੈਗੀਆਂ ਉਹਨਾਂ ਦੇ ਵਿੱਚ ਕਾਫੀ ਪਾਣੀ ਆ ਗਿਆ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮੇਰਾ ਪਿੰਡ ਕਲੇਸਰ ਹੈ। ਰਾਤ ਇੱਕ ਵਜੇ ਮੇਰੇ ਗੁਆਂਢੀ ਦਾ ਮੈਨੂੰ ਫੋਨ ਆਇਆ ਹੈਂ। ਜਦੋਂ ਮੈਂ ਫੋਨ ਚੁੱਕਿਆ ਤਾਂ ਮੈਨੂੰ ਕਹਿੰਦਾ, ਬਾਹਰ ਨਿਕਲ ਕੇ ਤੇ ਵੇਖ ਕੀ ਬਣਿਆ। ਮੈਂ ਕਿਹਾ, ਕੀ ਬਣਿਆ? ਕਹਿੰਦਾ, ਛੇੜ ਸੁਣ ਪਾਣੀ ਦੀ। ਵਾਕਿਆ ਜਦੋਂ ਮੈਂ ਆਪਣੇ ਘਰ ਤੋਂ ਬਾਹਰ ਨਿਕਲਿਆ ਤੇ ਇੱਦਾਂ ਛੇੜ ਸੀ ਜਿੱਦਾਂ ਕਿਤੇ ਦਰਿਆ ਦੀ ਹੁੰਦੀ ਆ। ਦਿਖਦੇ ਦਿਖਦੇ ਹੀ ਪਾਣੀ ਮੇਰੇ ਘਰ ਦੇ ਵਿੱਚ ਆ ਵੜਿਆ। ਦਿਖਦੇ ਹੀ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਪਾਣੀ ਮੇਰੇ ਘਰ ਦੇ ਵਿੱਚ ਆ ਵੜਿਆ। ਯਾਨੀ ਕਿ ਮੇਰੇ ਘਰ ਦੇ ਨਾਲੋਂ ਸੜਕ ਲੰਘਦੀ ਆ, ਉੱਥੇ ਚਾਰ ਫੁੱਟ ਤੋਂ ਜ਼ਿਆਦਾ ਪਾਣੀ ਸੀ ਅਤੇ ਝੋਨਾ ਸਾਰਾ ਡੁੱਬ ਗਿਆ, ਚਰੀ ਸਾਰੀ ਡੁੱਬ ਗਈ, ਡੰਗਰਾਂ ਥੱਲੇ ਲੱਕ ਲੱਕ ਪਾਣੀ। ਮੈਂ ਤਾਂ ਕਹਾਂਗਾ ਵੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਸੀ ਪਹਿਲਾਂ। ਸਾਡੇ ਪਿੰਡ 'ਚੋਂ ਕੂਲ ਨਿਕਲਦੀ ਆ, ਉਹਦੀ ਸਫਾਈ ਨਹੀਂ ਸੀ ਹੋਈ ਦੀ। ਮੇਰੇ ਪਿੰਡੋਂ ਇੱਕ ਬਾਦਸ਼ਾਹ ਨਹਿਰ ਨਿਕਲਦੀ ਆ, ਬੜੀ ਪੁਰਾਣੀ ਹੈ ਬਾਦਸ਼ਾਹ ਨਹਿਰ, ਉਹਦੀ ਵੀ ਸਫਾਈ ਨਹੀਂ ਹੋਈ ਅਤੇ ਸਰਕਾਰ ਕਹਿੰਦੀ ਆ ਵੀ ਅਸੀਂ ਸਫਾਈਆਂ ਕਰਾਈਆਂ ਨੇ, ਸਾਨੂੰ ਤਾਂ ਕਿਤੇ ਲੱਭੀਆਂ ਨਹੀਂ। ਜੇਕਰ ਉਹ ਕਿਤੇ ਟਾਈਮ ਦੀ ਸਫਾਈ ਹੋਈ ਹੁੰਦੀ, ਸਾਡਾ ਝੋਨਾ ਨਾ ਡੁੱਬਦਾ, ਸਾਡੇ ਡੰਗਰਾਂ ਥੱਲੇ ਪਾਣੀ ਨਾ ਆਉਂਦਾ, ਮੇਰੇ ਘਰ ਪਾਣੀ ਨਾ ਵੜਦਾ। ਮੇਰੇ ਘਰ ਕੀ ਹੈ, ਮੇਰੇ ਘਰ ਦੇ ਦੁਆਲੇ ਦੁਆਲੇ ਜਿੰਨੇ ਵੀ ਹੈ ਨਾ ਘਰ, ਸਾਰਿਆਂ 'ਚ ਪਾਣੀ ਮਤਲਬ। ਮੈਂ ਤਾਂ ਸਰਕਾਰ ਦੀ ਕੀ ਕਹਾਂ, ਨਲਾਇਕੀ ਕਹਾਂ ਜਾਂ ਕੀ ਕਹਾਂ, ਮੈਨੂੰ ਨਹੀਂ ਸਮਝ ਲੱਗਦੀ ਵੀ ਸਰਕਾਰ ਦੇ ਬਾਰੇ ਮੈਂ ਕੀ ਕਹਿ ਸਕਦਾ।
ਤੁਹਾਡੇ ਏਰੀਏ ਵਿੱਚ ਕਿੰਨੇ ਕੁ ਪਿੰਡ ਜਿਹੜੇ ਇਸ ਦੀ ਚਪੇਟ 'ਚ ਆਏ?
ਹਾਂ, ਮੇਰੇ ਪਿੰਡ ਦੇ ਨਾਲ ਝੰਡਪੁਰ 'ਚ ਪਾਣੀ ਵੜ ਗਿਆ ਜੀ, ਸਮਾਨਚਾ ਲਾੜੀ ਹੈ, ਬਸਰੂਪ ਹੈ ਜੀ, ਫਿਰ ਐਵਾਂ ਹੈ ਜੀ, ਇੱਧਰ ਥੱਲੇ ਬਣੀ ਹੈ ਜੀ, ਇਹ ਸਾਰੇ ਇੱਧਰ ਪਾਣੀ ਫਿਰਦਾ ਗਿਆ। ਸਾਡੇ ਪਿੰਡ ਤੋਂ ਸਾਰਾ ਹੀ ਪਾਣੀ ਇੱਧਰ ਨੂੰ ਆਉਂਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤੋਂ ਕਰਦੇ ਹਾਂ ਵੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਜਿਹੜਾ ਸਾਡਾ ਝੋਨੇ ਦਾ ਨੁਕਸਾਨ ਹੋਇਆ, ਸਾਡੇ ਡੰਗਰਾਂ ਦੇ ਚਾਰੇ ਦਾ ਨੁਕਸਾਨ ਹੋਇਆ, ਸਾਡੀਆਂ ਤੂੜੀਆਂ ਦਾ ਨੁਕਸਾਨ ਹੋਇਆ, ਉਹ ਜੇ ਸਰਕਾਰ ਸਾਡੀ ਹੈਲਪ ਕਰੇ ਤਾਂ ਬੜੀ ਮਿਹਰਬਾਨੀ ਹੈ ਸਰਕਾਰ ਦੀ ਜੀ।